ਦੋਸਤੋ, ਅੰਗਰੇਜ਼ਾਂ ਦਾ ਦਿੱਤਾ ਹੋਇਆ ਆਹ ਲੈਵਲ ਸੀ, ਇਹ ਅੰਗਰੇਜ਼ਾਂ ਦਾ ਬਣਿਆ ਹੋਇਆ ਪੁਲ ਆ, ਇਹ ਆਹ ਵਾਲਾ ਲੈਵਲ ਹੈ। ਇਹ ਆਲਾ ਰੱਖਿਆ ਹੋਇਆ ਸੀ ਅੰਗਰੇਜ਼ਾਂ ਨੇ ਕਿ ਜਦੋਂ ਇਹ ਆਲੇ ਤੱਕ ਪਾਣੀ ਪਹੁੰਚ ਜਾਏ ਤਾਂ ਖੇਤਾਂ ਦੇ ਵਿੱਚ ਪਾਣੀ ਹੈ ਜਿਹੜਾ ਖਿੰਡਣਾ ਸ਼ੁਰੂ ਹੋ ਜਾਊਗਾ। ਸੋ ਬਿਲਕੁਲ ਉਹਨਾਂ ਦੇ ਦਿੱਤੇ ਲੈਵਲ ਦੇ ਅਨੁਸਾਰ ਬਿਲਕੁਲ ਜਿਹੜਾ ਇਕਸਾਰ ਹੋ ਚੁੱਕਿਆ ਪਾਣੀ। ਥੋੜ੍ਹਾ ਜਿਹਾ ਫਰਕ ਹੈ, ਉਹ ਵੀ ਕਾਰਨ ਕੀ ਹੈ ਕਿ ਜਿਵੇਂ ਬਾਅਦ 'ਚੋਂ ਆਪਾਂ ਥੋੜ੍ਹੀ ਬਹੁਤੀ ਮਿੱਟੀ ਲਾ ਦਿੱਤੀ ਜਾਂਦੀ ਹੈ ਜਾਂ ਫਿਰ ਵੱਟ ਉੱਚੀ ਬਣਾ ਦਿੱਤੀ ਜਾਂਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਬਚਤ ਹੈ। ਵੈਸੇ ਜਿਵੇਂ ਉਹਨਾਂ ਨੇ ਲੈਵਲ ਬਣਾਏ ਸੀ, ਉਸ ਲੈਵਲ ਦੇ ਅਨੁਸਾਰ ਜਿਹੜਾ ਪਾਣੀ ਆ ਉਹ ਬਿਲਕੁਲ ਉਸ ਲੈਵਲ ਤੇ ਪਹੁੰਚ ਚੁੱਕਿਆ ਜਿੱਥੇ ਅੰਗਰੇਜ਼ਾਂ ਨੇ ਕਿਹਾ ਸੀ। ਤਾਂ ਜੇ ਇਹ ਆਲਾ ਡੁੱਬਦਾ ਹੈ ਤਾਂ ਦੋਸਤੋ ਖੇਤਾਂ ਦੇ ਵਿੱਚ ਪੂਰਾ ਇਹ ਪਾਣੀ ਖਿੰਡ ਜੂਗਾ। ਅਸਲ ਦੇ ਵਿੱਚ ਕਾਰਨ ਕੀ ਹੋਇਆ, ਜਿਵੇਂ ਕਈ ਦਿਨਾਂ ਤੋਂ ਪਾਣੀ ਦਾ ਲੈਵਲ ਆ ਜਿਹੜਾ ਹੌਲੀ ਹੌਲੀ ਵਧ ਰਿਹਾ, ਮੈਂ ਤੁਹਾਨੂੰ ਲਗਾਤਾਰ ਹੀ ਜਿਹੜੀਆਂ ਅਪਡੇਟਾਂ ਦੇ ਰਿਹਾ। ਆਹ ਦੇਖੋ, ਮੈਂ ਉਸ ਦਿਨ ਅਪਡੇਟ ਦਿੱਤੀ ਸੀ, ਉਹ ਇੱਥੇ ਤੱਕ ਪਹੁੰਚਿਆ ਹੁਣ। ਪਰ ਜਿਹੜਾ ਪਾਣੀ ਦਾ ਲੈਵਲ ਆ ਉਹ ਲਗਾਤਾਰ ਵਧ ਰਿਹਾ ਹੈ, ਪਰ ਵੱਧਦਾ ਰਿਹਾ, ਪਰ ਬਹੁਤ ਥੋੜ੍ਹੀ ਸਪੀਡ ਨਾਲ ਵਧ ਰਿਹਾ, ਮਤਲਬ ਜ਼ਿਆਦਾ। ਇਸ ਕਰਕੇ ਹੀ ਕਹਿ ਰਹੇ ਸੀ ਵੀ ਖਤਰੇ ਦੀ ਗੱਲ ਕੋਈ ਨਹੀਂ ਹੈਗੀ, ਫਿਰ ਵੀ ਤਿਆਰੀ ਰੱਖਣੀ ਜ਼ਰੂਰੀ ਹੈ। ਹੁਣ ਜੇ ਇਸੇ ਤਰ੍ਹਾਂ ਇਹ ਵੱਧਦਾ ਰਿਹਾ ਦੋਸਤੋ, ਜੇ ਰਾਤ ਰਾਤ 'ਚ ਇਹ ਕੌਲਾ, ਕਿਉਂਕਿ ਹਰ ਰੋਜ਼ ਆਪਾਂ ਕਹਿ ਦਈਏ ਵੀ 24 ਕੁ ਘੰਟਿਆਂ 'ਚ ਕਰੀਬ 6-7 ਇੰਚ, 8 ਇੰਚ ਵਧ ਜਾਂਦਾ ਹੈ। ਹੁਣ ਜੇ ਰਾਤ ਦਾ ਰਾਤ ਦੇ ਵਿੱਚ ਇਹ ਉਹ ਰਹਿ ਗਿਆ, ਹੁਣ ਆਲਾ ਮੈਨੂੰ ਲੱਗਦਾ 2 ਕੁ ਇੰਚ ਜਿਹੜਾ ਬਾਹਰ ਹੈ ਜਾਂ 2.5 ਇੰਚ ਬਾਹਰ ਹੈ। ਜੇ ਇਹ ਰਾਤੀ ਰਾਤ 'ਚ 2 ਇੰਚ ਪੂਰਾ ਭਰ ਜਾਂਦਾ ਤਾਂ ਦੋਸਤੋ ਫਿਰ ਉਹ ਜਿਹੜੀ ਆਪਾਂ ਕਹਿੰਦੇ ਆ ਵੀ ਤਿਆਰੀ ਕਰਨੀ ਜ਼ਰੂਰੀ ਹੈ, ਤਾਂ ਉਹ ਤਿਆਰੀ ਕੰਮ ਆਊਗੀ। ਅੱਗੇ ਜਿਹੜਾ ਚਾਂਦਪੁਰਾ ਬੰਨ੍ਹ ਪੈ ਜਾਂਦਾ ਹੈ, ਚਾਂਦਪੁਰੇ ਵਾਲਾ ਬੰਨ੍ਹ, ਉਹ ਚਾਂਦਪੁਰੇ ਤੋਂ ਪਰਲੇ ਸਾਈਡ ਜਿਹੜੇ ਆਪਣਾ ਮਾਨਸਾ ਜ਼ਿਲ੍ਹੇ ਵਾਲੇ ਨੇ ਉਹ ਨਾ ਘਬਰਾਉਣ, ਕਿਉਂਕਿ ਦੋਸਤੋ ਬੰਨ੍ਹ ਤੱਕ ਜਿੰਨਾ ਚਿਰ ਜਿਹੜੇ ਇਹ ਪਿੰਡ ਨੇ, ਪਿੰਡ ਨਹੀਂ ਡੁੱਬਦੇ, ਓਨਾ ਚਿਰ ਬੰਨ੍ਹ ਨਹੀਂ ਤੋੜਦੇ ਹੈਗੇ। ਖੇਤਾਂ 'ਚ ਪਾਣੀ ਖਿੰਡ ਜੇ ਕੋਈ ਚੱਕਰ ਨਹੀਂ, ਫੇਰ ਬੰਨ੍ਹ ਨਹੀਂ ਤੋੜਦੇ। ਅਗਰ ਪਿੰਡ ਡੁੱਬਣੇ ਸ਼ੁਰੂ ਹੋ ਜਾਂਦੇ ਨੇ, ਜਿਵੇਂ ਆਹ ਪਿੰਡ ਪੈ ਗਿਆ, ਇਹ ਕਈ ਪਿੰਡ ਪੈਂਦੇ ਨੇ ਇੱਧਰ, ਤਲਵਾੜਾ, ਤਲਵਾੜੀ ਸਾਧਨਵਾਸ ਹੋ ਗਿਆ, ਤੇ ਇਸ ਸਾਈਡ ਆਪਣਾ ਆ ਗਏ ਮੂਨਕ ਆ ਗਿਆ, ਕੜੈਲ ਵਗੈਰਾ, ਕਈ ਪਿੰਡ ਇੱਧਰ ਆ ਗਏ। ਇਹ ਪਿੰਡ ਜਦੋਂ ਡੁੱਬਣੇ ਸ਼ੁਰੂ ਹੋ ਜਾਂਦੇ ਨੇ, ਉਸ ਤੋਂ ਬਾਅਦ ਉਹ ਬੰਨ੍ਹ ਤੋੜਨ ਦੀ ਨੌਬਤ ਆਉਂਦੀ ਹੈ, ਪਰ ਇਹ ਨੌਬਤ ਆਉਣੀ ਨਹੀਂ, ਕਿਉਂਕਿ ਹਜੇ ਤਾਂ ਖੇਤਾਂ ਤੱਕ ਵੀ ਪਾਣੀ ਨਹੀਂ ਪਹੁੰਚਿਆ। ਪਰ ਫਿਰ ਵੀ ਇਹ ਕਹਿੰਦੇ ਹੁੰਦੇ ਆ ਵੀ ਤਿਆਰੀ ਜ਼ਰੂਰ ਰੱਖੋ, ਤਿਆਰੀ ਜ਼ਰੂਰੀ ਆ, ਥੋੜ੍ਹੀ ਬਹੁਤੀ ਆਪਣੇ ਪੱਧਰ ਤੇ ਤਿਆਰੀ ਰੱਖੋ, ਪਰ ਖਤਰੇ ਵਾਲੀ ਕੋਈ ਗੱਲ ਨਹੀਂ ਦੋਸਤੋ। ਜਿਹੜਾ ਪਾਣੀ ਦਾ ਲੈਵਲ ਆ ਉਹ ਬਹੁਤ ਹੌਲੀ ਹੌਲੀ ਵਧ ਰਿਹਾ। ਹੌਲੀ ਵਧਣ ਦਾ ਇੱਕ ਫਾਇਦਾ ਕੀ ਹੋ ਜਾਂਦਾ ਹੈ ਕਿ ਜਿਹੜਾ ਪਾਣੀ ਆ ਉਹ ਲੰਘਦਾ ਰਹਿੰਦਾ ਹੈ, ਲਗਾਤਾਰ ਲੰਘ ਜਾਂਦਾ ਪਾਣੀ ਹੌਲੀ ਹੌਲੀ। ਜੇ ਇੰਨਾ ਹੀ ਪਾਣੀ ਇੱਕਦਮ ਆ ਜੇ, ਫਿਰ ਉਹ ਸਾਂਭਣਾ ਔਖਾ ਹੋ ਜਾਂਦਾ, ਪਰ ਜੇ ਇਸ ਲੈਵਲ ਤੇ ਜਿਵੇਂ ਹੌਲੀ ਹੌਲੀ ਇੰਚ ਇੰਚ ਵਧ ਰਿਹਾ, ਇਸ ਹਿਸਾਬ ਨਾਲ ਪਾਣੀ ਨੂੰ ਕੰਟਰੋਲ ਕਰਿਆ ਜਾ ਸਕਦਾ ਹੁੰਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਜੇ ਇੱਕਦਮ ਜ਼ਿਆਦਾ ਪਾਣੀ ਆ ਜੇ, ਫਿਰ ਜਿਹੜੇ ਕੰਟਰੋਲ ਔਖਾ ਹੋ ਜਾਂਦਾ ਹੈ। ਤਾਂ ਦੋਸਤੋ, ਇਸ ਟਾਈਮ ਆਪਾਂ ਖੜ੍ਹੇ ਹਾਂ, ਇਸ ਸਾਈਡ ਜਾਖਲ ਪੈ ਗਿਆ, ਜਾਖਲ ਤੋਂ ਫਤਿਹਾਬਾਦ ਕੁਲਾਂ ਭੂਨੇ ਵਾਲਾ ਰੋਡ ਦੇ ਉੱਤੇ ਖੜ੍ਹੇ ਹਾਂ। ਤਲਵਾੜਾ ਪਿੰਡ ਹੈ, ਤਲਵਾੜੇ ਦੇ ਪਿੰਡ ਦੇ ਨਾਲ ਹੀ ਘੱਗਰ ਲੰਘਦੀ ਹੈ। ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਦੇ ਉੱਤੇ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਘੱਗਰ ਦਾ ਇਹ ਲੇਟੈਸਟ ਅਪਡੇਟ ਹੈ ਤੇ ਬਾਹਲਾ ਘਬਰਾਉਣ ਦੀ ਲੋੜ ਨਹੀਂ, ਪਰ ਫਿਰ ਵੀ ਪਾਣੀ ਜਿਹੜਾ ਲਗਾਤਾਰ ਉਹ ਅਪ ਹੁੰਦਾ ਜਾ ਰਿਹਾ। ਆਪਦੇ ਲੈਵਲ ਤੇ ਤਿਆਰੀ ਜ਼ਰੂਰ ਰੱਖੋ।